ਸਰ, ਦਰਸ਼ਕਾਂ ਨੂੰ ਦੱਸੋ ਇਹ ਕਿਸ ਪਿੰਡ ਦੀ, ਪੰਜਾਬ ਦੇ ਕਿਸ ਪਿੰਡ ਦੀ ਘਟਨਾ ਜਿਹੜੀ ਇਹ ਫਰਮਾਨ ਜਾਰੀ ਹੋਇਆ?
ਹਾਂਜੀ, ਇਹ ਪੰਜਾਬ ਦੀ ਘਟਨਾ ਹੈ। ਪੰਜਾਬ ਦੇ ਵਿੱਚ ਆਪਣੇ ਵੱਖ-ਵੱਖ ਜ਼ਿਲ੍ਹੇ ਨੇ, ਜਿਸ ਤਰ੍ਹਾਂ ਇਸੇ ਤਰ੍ਹਾਂ ਜ਼ਿਲ੍ਹਾ ਹੈਗਾ ਫਤਿਹਗੜ੍ਹ ਸਾਹਿਬ।
ਜੀ ਜੀ।
ਫਤਿਹਗੜ੍ਹ ਸਾਹਿਬ ਦੀ ਇਹ ਘਟਨਾ ਹੈ ਜੀ। ਫਤਿਹਗੜ੍ਹ ਸਾਹਿਬ ਦੇ ਵਿੱਚ ਤਹਿਸੀਲ ਹੈ ਖਮਾਣੋ।
ਹੂੰ। ਜੀ
ਖਮਾਣੋ ਤਹਿਸੀਲ ਦੇ ਵਿੱਚ ਇੱਕ ਪਿੰਡ ਹੈ ਲਖਨਪੁਰ।
ਜੀ।
ਲਖਨਪੁਰ ਦੀ ਪੰਚਾਇਤ ਵੱਲੋਂ ਇਹ ਫਰਮਾਨ ਜਾਰੀ ਕੀਤਾ ਗਿਆ, ਪਿੰਡ ਦੇ ਵਿੱਚ ਜੋ ਵੀ ਪ੍ਰਵਾਸੀ ਰਹਿੰਦੇ ਨੇ ਉਹ ਇੱਥੋਂ ਚਲੇ ਜਾਣ। ਤੋਂ ਪਰਸੋਂ ਮਤਾ ਪਾਇਆ, ਵੀਰਵਾਰ ਨੂੰ ਮਤਾ ਪਾਇਆ ਤੇ ਵੀਰਵਾਰ ਤੱਕ ਦਾ ਉਹਨਾਂ ਨੂੰ ਸਮਾਂ ਦਿੱਤਾ, ਅਲਟੀਮੇਟਮ ਦਿੱਤਾ ਹੋਇਆ ਵੀ ਵੀਰਵਾਰ ਤੱਕ ਤੁਸੀਂ ਚਲੇ ਜਾਓ।
ਹੂੰ
ਉਸ ਤੋਂ ਬਾਅਦ ਸਰਕਾਰ ਨੂੰ ਨਾਲ ਲੈ ਕੇ, ਪੁਲਿਸ ਨੂੰ ਨਾਲ ਲੈ ਕੇ ਇਹ ਕਾਰਵਾਈ ਕੀਤੀ ਜਾਊਗੀ ਤੇ ਇਹਨਾਂ ਦੀਆਂ ਜਿਹੜੀਆਂ ਝੁੱਗੀਆਂ ਝੌਂਪੜੀਆਂ ਨੇ ਉਹਨਾਂ ਨੂੰ ਤੋੜ ਦਿੱਤਾ ਜਾਊਗਾ।
ਹੂੰ। ਜੀ, ਕੋਈ ਖਾਸ ਵਜ੍ਹਾ ਜਿਸ ਕਰਕੇ ਇਹਨਾਂ ਨੂੰ ਫਰਮਾਨ ਦਿੱਤਾ ਗਿਆ?
ਖਾਸ ਵਜ੍ਹਾ ਇਹ ਹੈ ਜੀ, ਕਹਿੰਦੇ ਵੀ ਸਰਪੰਚ ਸਾਹਿਬ ਕਹਿੰਦੇ ਵੀ ਇਹਨਾਂ ਦੇ ਕੋਲੇ ਕੋਈ ਆਧਾਰ ਕਾਰਡ ਨਹੀਂ ਹੈ, ਕੋਈ ਇਹਨਾਂ ਕੋਲੇ ਰਾਸ਼ਨ ਕਾਰਡ ਨਹੀਂ ਹੈ, ਕੋਈ ਇਹਨਾਂ ਦਾ ਵੋਟਰ ਕਾਰਡ ਨਹੀਂ ਹੈ, ਇਹ ਕਿੱਥੋਂ ਨੇ ਪਤਾ ਨਹੀਂ, ਕੀ ਕਰਦੇ ਨੇ ਪਤਾ ਨਹੀਂ। ਤੇ ਕਾਫੀ ਝੁੱਗੀਆਂ ਨੇ, ਮਤਲਬ ਹੈਗੀਆਂ ਨੇ 20-25 ਝੁੱਗੀਆਂ ਨੇ, ਜਿਨ੍ਹਾਂ ਦੇ ਵਿੱਚ ਇਹਨਾਂ ਦੀ ਆਬਾਦੀ 150 ਤੋਂ ਲੈ ਕੇ 200 ਤੱਕ ਹੈ।
ਜੀ।
ਤੇ ਸਾਰਾ ਦਿਨ ਇਹ ਨਸ਼ਾ ਕਰਦੇ ਨੇ, ਸਾਰਾ ਦਿਨ ਬੀੜੀਆਂ ਸਿਗਰਟਾਂ ਪੀਂਦੇ ਨੇ, ਪਿੰਡ ਦੇ ਵਿੱਚ ਜਾ ਕੇ ਰੌਲਾ ਰੱਪਾ ਪਾਉਂਦੇ ਨੇ।
ਹੂੰ। ਜੀ।
ਇਸ ਗੱਲ ਤੇ ਡਰ ਦੇ ਵਿੱਚੋਂ ਹੀ ਪੰਚਾਇਤ ਨੇ ਮਤਲਬ ਇਹ ਕਦਮ ਚੁੱਕਿਆ।
ਹੂੰ। ਜੀ, ਬਹੁਤ ਬਖੂਬੀ ਕਦਮ ਚੁੱਕਿਆ ਪੰਚਾਇਤ ਵੱਲੋਂ। ਜੋ ਵੀ ਫਰਮਾਨ ਹੁੰਦਾ ਤੇ ਪਿੰਡ ਵਾਸੀਆਂ ਦੇ ਹਮੇਸ਼ਾ ਸਿਰ ਮੱਥੇ ਹੁੰਦਾ। ਪਰ ਜੇਕਰ ਗੱਲ ਕਰੀਏ ਪ੍ਰਵਾਸੀਆਂ ਦੀ ਤਾਂ ਉਹਨਾਂ ਨੇ ਬਹੁਤ ਹੀ ਸੋਹਣੀ ਗੱਲ ਕਹੀ ਹੈ ਕਿ ਉਹਨਾਂ ਕੋਲੇ ਕੋਈ ਆਧਾਰ ਕਾਰਡ ਨਹੀਂ ਹੈ ਤੇ ਨਾ ਹੀ ਕੋਈ ਉਹਨਾਂ ਕੋਲੇ ਆਪਣਾ ਸ਼ਨਾਖਤੀ ਕਾਰਡ ਹੈ, ਜਿਸ ਦੇ ਕਰਕੇ ਉਹਨਾਂ ਦੀ ਜਿਹੜੀ ਕਿ ਪਹਿਚਾਣ ਹੈ ਉਹ ਕੀਤੀ ਜਾਵੇ। ਪਰ ਇੱਕ ਪਾਸੇ ਪੰਜਾਬ ਦੇ ਵਿੱਚ ਦਿਨ ਪ੍ਰਤੀ ਦਿਨ ਵੱਧ ਰਹੀਆਂ ਵਾਰਦਾਤਾਂ ਨੂੰ ਜਦੋਂ ਅਸੀਂ ਦੇਖਦੇ ਹਾਂ ਤੇ ਉਹਨਾਂ ਦਾ ਜਦੋਂ ਨਹੀਂ ਪਤਾ ਲੱਗਦਾ, ਕਿਉਂਕਿ ਪੰਜਾਬ ਜਿਹੜਾ ਸਾਡਾ ਹੈਗਾ ਇੱਕ ਭਾਈਚਾਰਕ ਸਾਂਝ ਹੈ ਤੇ ਜਿੱਥੇ ਹਮੇਸ਼ਾ ਹੀ ਭਾਵਨਾਵਾਂ ਦੇ ਨਾਲ ਕਦੇ ਕੋਈ ਨਹੀਂ ਖੇਡਿਆ ਤੇ ਬੜੇ ਹੀ ਭਾਵੁਕ ਜਿਹੇ ਲੋਕ ਰਹਿੰਦੇ ਨੇ। ਜੇਕਰ ਰਾਹਗੀਰ ਦੇ ਵੀ ਕਦੇ ਸੱਟ ਵੱਜ ਜਾਵੇ, ਸਾਡੇ ਪੰਜਾਬੀ ਇਹੋ ਜਿਹੇ ਨੇ ਤੇ ਉੱਥੇ ਖੜ ਜਾਂਦੇ ਨੇ। ਪਰ ਜਦੋਂ ਐਡੀ ਘਟਨਾ ਵਾਪਰ ਜਾਂਦੀ ਹੈ, ਅਜਿਹੇ ਕੰਮ ਹੁੰਦੇ ਨੇ, ਤਾਂ ਕਿਤੇ ਨਾ ਕਿਤੇ ਉਹ ਪ੍ਰਵਾਸੀਆਂ ਦਾ ਜਿਹੜਾ ਕਿ ਵਿੱਚ ਕਿਤੇ ਨਾ ਕਿਤੇ ਹੱਥ ਜ਼ਰੂਰ ਹੁੰਦਾ।
ਦੇਖੋ ਜੀ, ਇਸ ਪਿੰਡ ਦੇ ਵਿੱਚ 300 ਦੇ ਲਗਭਗ ਘਰ ਹੈਗਾ।
ਹੂੰ
ਇੱਕ ਵਧੀਆ ਮਤਲਬ ਪਿੰਡ ਹੈ, ਜਿੱਥੇ ਇਹ ਬੈਠੇ ਨੇ, ਇਹਨਾਂ ਦੀਆਂ ਝੁੱਗੀਆਂ ਨੇ, ਉੱਥੋਂ ਦੀ ਲੇਡੀਜ਼ ਸੈਰ ਕਰਨ ਲੰਘਦੀਆਂ ਨੇ, ਇੱਕ ਉੱਥੋਂ ਦੀ ਬੱਚੇ ਜਾਂਦੇ ਨੇ, ਲੜਕੀਆਂ ਜਾਂਦੀਆਂ ਨੇ ਸਕੂਲ ਵਗੈਰਾ ਦਾ ਜੀ ਜੋ ਵੀ ਪ੍ਰੋਗਰਾਮ, ਇਸ ਕਰਕੇ ਇਹ ਰਸਤੇ ਦੇ ਵਿੱਚ ਬੈਠੇ ਹੁੰਦੇ ਨੇ।
ਹੂੰ ਹੂੰ। ਜੀ ਜੀ। ਹੂੰ
ਕਈ ਥਾਵਾਂ ਵਾਰੀ ਇੱਥੇ ਉਹ ਮਤਲਬ ਲੁੱਟ ਖੋਹ ਦੀਆਂ ਘਟਨਾਵਾਂ ਨੂੰ ਵੀ ਇਹਨਾਂ ਨੇ ਅੰਜਾਮ ਦਿੱਤਾ ਹੈ, ਜਿਸ ਕਰਕੇ ਪਿੰਡ ਦੇ ਵਿੱਚ ਸਹਿਮ ਦਾ ਮਾਹੌਲ ਬਣ ਜਾਂਦਾ ਹੈ, ਕਿਉਂਕਿ ਇਹਨਾਂ ਦੀ ਕੋਈ ਪਹਿਚਾਣ ਨਹੀਂ, ਇਹਨਾਂ ਦੇ ਕੋਈ ਨਾਂ ਦਾ ਨਹੀਂ ਪਤਾ, ਇਹਨਾਂ ਬਾਰੇ ਕੋਈ ਕੰਪਲੇਂਟ ਨਹੀਂ, ਜੇ ਕਰਦਾ ਤਾਂ ਕੋਈ ਪਤਾ ਨਹੀਂ ਲੱਗਦਾ।
ਹੂੰ। ਜੀ। ਹੂੰ। ਜੀ ਜੀ।
ਕਾਫੀ ਬੰਦੇ ਨੇ, ਮਤਲਬ ਇੱਕ ਦੂਜੇ ਦੇ ਵਿੱਚ ਹੀ ਰੁਲ ਜਾਂਦੇ ਨੇ, ਪਤਾ ਨਹੀਂ ਲੱਗਦਾ। ਇਸ ਕਰਕੇ ਪਿੰਡ ਨੇ ਕਾਫੀ ਮਤਲਬ ਪਰੇਸ਼ਾਨੀ ਹੈ ਜਿਹੜੀ ਉਹ ਜ਼ਾਹਰ ਕੀਤੀ ਹੈ। ਪਿੰਡ ਦੇ ਵਿੱਚ ਇਹਨਾਂ ਨੇ ਇੱਕ ਇਹ ਅਨਾਉਂਸਮੈਂਟ ਜ਼ਰੂਰ ਕੀਤੀ ਹੈ ਵੀ ਜੇ ਕਿਸੇ ਨੇ ਇਹਨਾਂ ਤੋਂ ਕੰਮ ਲੈਣਾ ਜਾਂ ਇਹ ਕਿਸੇ ਦੇ ਕੰਮ ਤੇ ਲੱਗੇ ਨੇ ਤਾਂ ਮਤਲਬ ਇਹਨਾਂ ਦਾ ਆਧਾਰ ਕਾਰਡ ਜ਼ਰੂਰ ਬਣਾ ਕੇ ਦਿੱਤਾ ਜਾਵੇ ਤਾਂ ਕਿ ਇਹਨਾਂ ਦੀ ਆਇਡੈਂਟੀਟੀ ਰਹੇ ਵੀ ਇਹ ਫਲਾਨੇ ਬੰਦੇ ਨੇ, ਕਿਉਂਕਿ ਪਿੰਡ ਦੇ ਵਿੱਚ ਕਈ ਮੋਟਰਸਾਈਕਲ ਖੋਹਣ ਦੀਆਂ ਘਟਨਾਵਾਂ, ਕਈ ਹੋਰ ਕੁੱਟਮਾਰ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਚੁੱਕੇ ਨੇ ਕੋਈ ਅਣਜਾਣ ਵਿਅਕਤੀ।
ਹੂੰ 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 ਜੀ ਜੀ
ਹੋ ਸਕਦਾ ਇਹ ਹੋਣ ਜਾਂ ਨਾ ਹੋਣ ਜਾਂ ਕੋਈ ਹੋਰ ਹੋਵੇ, ਇਹ ਤਾਂ ਬਾਅਦ ਦੀ ਗੱਲ ਹੈ। ਮਤਲਬ ਉੱਥੇ ਕਾਫੀ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਹੈ, ਇਸ ਕਰਕੇ ਲੋਕਾਂ ਨੇ ਕਾਫੀ ਮੀਟਿੰਗਾਂ ਕਰਨ ਤੋਂ ਬਾਅਦ ਜਿਹੜਾ ਇਹ ਫੈਸਲਾ ਹੈ ਮਤਲਬ ਇਹ ਲਿਆ।
ਜੀ, ਬਹੁਤ ਹੀ ਵਧੀਆ ਫੈਸਲਾ ਲਿਆ। ਪਰ ਜੇਕਰ ਅਸੀਂ ਗੱਲ ਕਰਦੇ ਹਾਂ ਪੂਰੇ ਪੰਜਾਬ ਭਰ ਦੇ ਵਿੱਚੋਂ ਪ੍ਰਵਾਸੀਆਂ ਨੂੰ ਕੱਢਣ ਦੇ ਲਈ, ਤਾਂ ਮੈਨੂੰ ਲੱਗਦਾ ਪੰਜਾਬ ਦੇ ਨੌਜਵਾਨ ਪੀੜ੍ਹੀ ਸਾਡੀ ਜੋ ਕਿ ਵਿਦੇਸ਼ਾਂ ਦੇ ਵੱਲ ਰੁਖ ਕਰ ਰਹੀ ਹੈ ਰੁਜ਼ਗਾਰ ਨੂੰ ਲੈ ਕੇ, ਤਾਂ ਹੋ ਸਕਦਾ ਉਹਨਾਂ ਨੂੰ ਰੁਜ਼ਗਾਰ ਪੰਜਾਬ ਦੀਆਂ ਫੈਕਟਰੀਆਂ ਦੇ ਵਿੱਚ, ਪੰਜਾਬ ਦੇ ਕਿਸੇ ਹੋਰ ਮਹਿਕਮੇ ਦੇ ਵਿੱਚ ਉਹਨਾਂ ਨੂੰ ਜਿਹੜਾ ਕਿ ਕਾਰੋਬਾਰ ਦਾ, ਕਿੱਤੇ ਦਾ ਉਹਨਾਂ ਦਾ ਕੋਈ ਸਾਧਨ ਬਣ ਜਾਵੇ।
ਹਾਂਜੀ, ਦੇਖੋ ਇਹ ਤਾਂ ਗੱਲ ਹੈਗੀ ਹੈ ਵੀ ਜਿਹੜਾ ਬਾਹਰ ਜਾਣ ਦਾ ਟ੍ਰੈਂਡ ਹੈ ਉਹ ਥੋੜਾ ਜਿਹਾ ਘਟਿਆ, ਕਿਉਂਕਿ ਕੈਨੇਡਾ ਸਰਕਾਰ ਨੇ ਵੀ ਜਿਹੜੀਆਂ ਵਿੱਦਿਅਕ ਜ਼ਿਆਦੇ ਲੋਕ ਮਤਲਬ ਬੱਚੇ ਸਟੱਡੀ ਵੀਜ਼ੇ ਦੇ ਆਧਾਰ ਦੇ ਉੱਤੇ ਜਾਂਦੇ ਸੀ, ਕੈਨੇਡਾ ਦੇ ਵਿੱਚ ਅੱਜ ਜਿਹੜੇ ਹੋਸਟਲ ਨੇ ਜਾਂ ਕਾਲਜ ਨੇ ਕਈ ਬੰਦ ਹੋ ਚੁੱਕੇ ਨੇ, ਕਿਉਂਕਿ ਪ੍ਰਵਾਸੀਆਂ ਦੇ ਉੱਤੇ ਉੱਥੇ ਸਖਤਾਈ ਕਰਤੀ, ਕਿਉਂ ਜ਼ਿਆਦਾਤਰ ਜਿਹੜੀ ਐਂਟਰੀ ਇੰਡੀਅਨ ਲੋਕ ਕਰਦੇ ਸੀਗੇ, ਇਸ ਕਰਕੇ ਮਤਲਬ ਉੱਥੇ ਜਿਹੜਾ ਮਾਲੀ ਸੰਕਟ ਹੈ ਕੈਨੇਡਾ ਦੇ ਵਿੱਚ ਉਹ ਵੀ ਕਾਫੀ ਖੜਾ ਹੋ ਗਿਆ, ਕਿਉਂਕਿ ਉਹਨਾਂ ਨੇ ਇੱਕ ਵਾਰੀ ਇਹ ਪਾਬੰਦੀ ਤਾਂ ਲਗਾਤੀ, ਪਾਬੰਦੀ ਦਾ ਅਸਰ 50% ਲੋਕਾਂ ਤੇ ਪੈ ਗਿਆ, 50% ਹੀ ਸਕੂਲ ਕਾਲਜ ਨੇ ਜਿਹੜੇ ਉੱਥੋਂ ਦੇ ਉਹ ਬੰਦ ਹੋ ਗਏ।
ਹੂੰ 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 ਜੀ ਜੀ।
ਆਪਾਂ ਗੱਲ ਆਉਂਦੇ ਹਾਂ ਇਸ ਤੇ ਲਖਣਪੁਰ ਵਾਲੀ ਤੇ, ਇਹ ਵੀ ਗੱਲ ਇਹ ਹੈ ਜੀ, ਲੋਕਾਂ ਨੇ ਮਤਲਬ ਬੜਾ ਇਹ ਕੀਤਾ ਹੈ ਵੀ ਜੇ ਕਿਸੇ ਨੂੰ ਕੰਮ ਦੀ ਲੋੜ ਹੈ, ਨਾ ਤਾਂ ਇਹ ਪਿੰਡ ਦੇ ਵਿੱਚ ਕੰਮ ਤੇ ਜਾਂਦੇ ਨੇ, ਨਾ ਹੀ ਇਹਨਾਂ ਦਾ ਪਿੰਡ ਦੇ ਵਿੱਚ ਕਿਸੇ ਨਾਲ ਮੇਲ ਮਿਲਾਪ ਹੈ।
ਅੱਛਾ।
ਤਾਂ ਲੋਕ ਮਤਲਬ ਇਸ ਟਾਈਮ ਦੇ ਵਿੱਚ ਟਾਈਮ ਕੱਢ ਰਹੇ ਨੇ ਵੀ ਇਹ ਲੋਕ ਕੀ ਕੰਮ ਕਰਦੇ ਨੇ।
ਜੀ ਜੀ।
ਉੱਥੇ ਭੰਗ ਦੇ ਬੂਟੇ ਇਹਨਾਂ ਨੇ ਬੀਜੇ ਹੋਏ ਨੇ, ਭੰਗ ਛਕਦੇ ਨੇ, ਸਿਗਰਟਾਂ ਪੀਂਦੇ ਨੇ, ਬੀੜੀਆਂ ਪੀਂਦੇ ਨੇ, ਜਰਦਾ ਖਾਂਦੇ ਨੇ, ਹੋਰ ਜੋ ਵੀ ਇਹ ਲੱਲਾ ਭੱਬਾ ਹੁੰਦਾ ਸਾਰਾ ਇਸਤੇਮਾਲ ਕਰਦੇ ਨੇ।
ਹੂੰ ਜੀ ਜੀ।
ਤੇ ਇਹਨਾਂ ਦੀ ਗਿਣਤੀ ਹੈ ਜਿਹੜੀ ਉਹ ਦਿਨ ਬ ਦਿਨ ਵੱਧਦੀ ਜਾ ਰਹੀ ਹੈ।
ਹੂੰ
ਪਹਿਲਾਂ ਇਹ ਥੋੜੇ ਸੀ, ਫਿਰ ਇਹ ਦੂਜੇ ਹੋਰਾਂ ਏਰੀਆ ਚੋਂ ਵੀ ਬੰਦਿਆਂ ਨੂੰ ਸੱਦ ਕੇ ਆਪਣੇ ਕੋਲੇ ਬਿਠਾ ਕੇ ਮਤਲਬ ਆਪ ਦੇ ਆਪ ਨੂੰ ਸਟਰੈਂਥ ਵਧਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਸ ਕਰਕੇ ਕਈ ਵਾਰੀ ਮਤਲਬ ਇਹਨਾਂ ਦਾ ਪਿੰਡ ਦੇ ਲੋਕਾਂ ਦੇ ਨਾਲ ਜਾਂ ਪਿੰਡ ਦੀ ਲੇਡੀਜ਼ ਦੇ ਨਾਲ ਤੂੰ ਤੂੰ ਮੈਂ ਮੈਂ ਵੀ ਹੋ ਜਾਂਦੀ ਹੈ। ਇਹ ਲੋਕਾਂ ਨੇ ਡਰਦੇ ਮਾਰਿਆਂ ਨੇ ਇਹ ਸਖਤ ਕਦਮ ਚੁੱਕਿਆ ਹੈਗਾ।
ਜੀ
ਇਹ ਤੋਂ ਬਾਅਦ ਉਹ ਲੋਕ ਸਰਕਾਰ ਦੇ ਧਿਆਨ 'ਚ ਵੀ ਲਿਆਉਣਗੇ ਵੀ ਸਾਨੂੰ ਆਹ ਪ੍ਰੋਬਲਮਾਂ ਨੇ, ਇਹਨਾਂ ਪ੍ਰੋਬਲਮ ਦਾ ਹੱਲ ਕੀਤਾ ਜਾਵੇ।
ਜੀ।
ਇਹ ਮਤਲਬ ਕੋਈ ਧੱਕਾ ਜਾਂ ਕੋਈ ਕੁੱਟਮਾਰ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕੀਤੀ ਜਾਊਗੀ। ਅਮਨ ਸ਼ਾਂਤੀ ਨਾਲ ਇਹਨਾਂ ਨੂੰ ਉਰਾਂ ਪਰਾਂ ਕਰਕੇ ਮਤਲਬ ਜਿਹੜਾ ਉਹ ਰਸਤਾ ਉਹ ਖੁਲਵਾਇਆ ਜਾਊ।
ਹੂੰ ਜੀ ਬਿਲਕੁਲ, ਜਿਵੇਂ ਕਿ ਸ਼ਾਮ ਨੂੰ ਅਕਸਰ ਹੀ ਸਾਡੇ ਪਰਿਵਾਰ ਦੇ ਮੈਂਬਰ ਜਾਂ ਫਿਰ ਬੱਚੇ ਜਾਂ ਔਰਤਾਂ ਸੈਰ ਕਰਨ ਦੇ ਲਈ ਨਿਕਲਦੀਆਂ ਜ਼ਰੂਰ ਨੇ, ਪਰ ਜੇਕਰ ਅਸੀਂ ਆਪਣੀ ਰੋਜ਼ਾਨਾ ਜ਼ਿੰਦਗੀ ਦੇ ਵਿੱਚ ਦੇਖੀਏ, ਜਦੋਂ ਅਸੀਂ ਕਿਤੇ ਲੰਘਦੇ ਆ ਤਾਂ ਥੋੜ੍ਹਾ ਖੁੱਲ੍ਹੀ ਸਪੇਸ, ਕਿਤੇ ਕੋਈ ਪਲਾਟ ਦਿਖਦਾ ਤਾਂ ਉੱਥੇ ਕੋਈ ਨਾ ਕੋਈ ਝੁੱਗੀ ਤੁਹਾਨੂੰ ਜ਼ਰੂਰ ਦੇਖਣ ਨੂੰ ਮਿਲਦੀ ਹੈ। ਪਰ ਉਸ ਝੁੱਗੀ ਦੇ ਵਿੱਚ ਕੀ ਕੁਝ ਹੋ ਰਿਹਾ ਉਹ ਕਿਸੇ ਨੂੰ ਨਹੀਂ ਪਤਾ। ਉਹ ਸਭ ਦੀਆਂ ਅੱਖਾਂ ਤੋਂ ਉਹਲੇ ਦੇ ਵਿੱਚ ਸ਼ਰੇਆਮ ਹੀ ਕੁਛ ਨਾ ਕੁਛ ਅਜਿਹਾ ਚੱਲਦਾ ਹੁੰਦਾ ਜੋ ਕਿ ਸਾਡੇ ਪੰਜਾਬ ਨੂੰ ਅੰਦਰੋਂ ਅੰਦਰੀ ਖੋਖਲਾ ਕਰਦਾ ਜਾਂਦਾ। ਪਰ ਜੇ ਗੱਲ ਕਰਦੇ ਹਾਂ ਉਹਨਾਂ ਦੇ ਸੁੱਖੇ ਦੇ ਆਸੇ-ਪਾਸੇ ਉਗਾਉਣ ਦੀ ਜਾਂ ਫਿਰ ਉਹਨਾਂ ਦੇ ਇੰਨੀ ਵੱਡੀ ਮਾਤਰਾ ਦੇ ਵਿੱਚ ਨਸ਼ਾ ਕਰਨ ਦੇ ਲਈ, ਜਾਂ ਫਿਰ ਹੋ ਸਕਦਾ ਉਹ ਨਸ਼ਾ ਵੇਚਦੇ ਵੀ ਹੋਣ ਸੇਵਨ ਕਰਨ ਦੇ ਨਾਲ ਨਾਲ।
ਲੋਕਾਂ ਨੂੰ ਮੈਡਮ, ਲੋਕਾਂ ਨੂੰ ਇਸੇ ਗੱਲ ਦਾ ਤਾਂ ਡਰ ਹੈ ਵੀ ਇਹ ਕਿਤੇ ਸਮਾਜ ਵਿਰੋਧੀ ਅਨਸਰ ਇੱਥੇ ਆ ਕੇ ਠਹਿਰਦੇ ਹੋਣ ਜਾਂ ਉਹਨਾਂ ਦੇ ਮਤਲਬ ਜਦੋਂ ਇਹ ਕੰਮ ਤਾਂ ਕਰਦੇ ਨਹੀਂ, ਪਿੰਡ ਦੇ ਵਿੱਚ ਕਿਸੇ ਦਿਹਾੜੀ ਤੇ ਨਹੀਂ ਜਾਂਦੇ, ਅਕਸਰ ਨੂੰ ਖਾਂਦੇ ਪੀਂਦੇ ਨੇ, ਖਰਚਾ ਹੈ ਜੋ ਵੀ ਹੈ, ਮਤਲਬ ਉਹ ਤਾਂ ਚੱਲਦਾ ਹੀ ਹੈ ਨਾ, ਉਹ ਕਿੱਥੋਂ ਆਉਂਦਾ?
ਹੂੰ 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 ਹੂੰ। ਜੀ ਜੀ ਬਿਲਕੁਲ।
ਇਹ ਲੋਕ ਮਤਲਬ ਇਹ ਸਮਝਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹਨਾਂ ਨਾਲ ਲੋਕਾਂ ਨਾਲ ਸਾਂਝ ਨਹੀਂ ਹੈਗੀ ਇਹਨਾਂ ਦੀ, ਲੋਕਾਂ ਦੇ ਘਰਾਂ 'ਚ ਕੰਮ ਨਹੀਂ ਕਰਦੇ, ਲੋਕਾਂ ਦੇ ਖੇਤਾਂ 'ਚ ਕੰਮ ਨਹੀਂ ਕਰਦੇ, ਕੀ ਇਹ ਕਰਦੇ ਨੇ ਤਾਂ ਕੀ ਕਰਦੇ ਨੇ?
ਹੂੰ ਹੂੰ ਹੂੰ। ਜੀ।
ਲੋਕਾਂ ਨੂੰ ਇਸੇ ਗੱਲ ਦੀ ਸ਼ੱਕ ਹੈ ਵੀ ਇੱਥੇ ਕੋਈ ਸਮਾਜ ਵਿਰੋਧੀ ਅਨਸਰ ਜਾਂ ਕੋਈ ਗੈਰ ਕਾਨੂੰਨੀ ਕਾਰਵਾਈ ਜਾਂ ਕੋਈ ਮਤਲਬ ਸਮਾਜ ਨੂੰ ਜਿਹੜਾ ਆਪਾਂ ਚੰਗਾ ਨਹੀਂ ਸਮਝਦੇ ਉਹੇ ਜਿਹੀਆਂ ਕਾਰਵਾਈਆਂ ਨੂੰ ਤਾਂ ਨਹੀਂ ਅੰਜਾਮ ਦਿੱਤਾ ਜਾ ਰਿਹਾ।
ਹੂੰ।
ਇਹ ਗੱਲਾਂ ਥੋੜ੍ਹੀਆਂ ਜਿਹੀਆਂ ਜਦੋਂ ਇਹਨਾਂ ਦਾ ਅਲਟੀਮੇਟਮ ਪੂਰਾ ਹੋ ਗਿਆ, ਉਸ ਤੋਂ ਬਾਅਦ ਫਿਰ ਮਹਿਕਮਾ ਸਰਕਾਰ ਦੇ ਨਾਲ ਬੈਠ ਕੇ ਇਹਦੀ ਜਾਂਚ ਪੜਤਾਲ ਕੀਤੀ ਜਾਊ, ਉਸ ਤੋਂ ਬਾਅਦ ਅਗਲਾ ਕਦਮ ਹੈ ਜਿਹੜਾ ਉਹ ਚੱਕਣਾ।
ਜੀ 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 ਬਿਲਕੁਲ, ਤੁਸੀਂ ਬਹੁਤ ਹੀ ਸਹੀ ਸਵਾਲ ਕੀਤਾ ਸੀ। ਇਹ ਵਿੱਚ ਤੁਹਾਡੀ ਗੱਲ ਦੇ ਵਿੱਚ ਇੱਕ ਸਵਾਲ ਵੀ ਸੀ ਵੀ ਸਰਕਾਰ ਇਸ ਨੂੰ ਜਿਹੜਾ ਕਿ ਦੇਖਦੇ ਆ ਕਿ ਅੱਗੇ ਇਸ ਤੇ ਕੀ ਕਾਰਵਾਈ ਕਰਦੀ ਹੈ। ਜੇਕਰ ਗੱਲ ਕਰੀਏ ਪਹਿਲਗਾਮ ਦੇ ਹਮਲੇ ਦੀ, ਤਾਂ ਉਸ ਤੋਂ ਬਾਅਦ ਜਿਹੜੇ ਕਿ ਪਾਕਿਸਤਾਨ ਦੇ ਇੱਧਰ ਕੁਝ ਕੁ ਬੰਦੇ ਇੱਧਰ ਰਹਿੰਦੇ ਸੀ ਜਾਂ ਫਿਰ ਔਰਤਾਂ ਰਹਿੰਦੀਆਂ ਸੀ ਪਿਛਲੇ ਲੰਮੇ ਸਮੇਂ ਤੋਂ 58 ਸਾਲਾਂ ਦੀ ਜਿਨ੍ਹਾਂ ਦੀ ਬਜ਼ੁਰਗ ਹੋ ਗਈਆਂ ਸੀ, ਔਰਤਾਂ ਦੀ ਉਮਰ ਹੋ ਚੁੱਕੀ ਸੀ, ਉਹਨਾਂ ਨੂੰ ਵੀ ਵਾਪਸ ਪਾਕਿਸਤਾਨ ਭੇਜ ਦਿੱਤਾ ਗਿਆ ਸੀਗਾ ਸਿਰਫ ਇੱਕ ਵਾਰਦਾਤ ਦੇ ਕਰਕੇ। ਜੇਕਰ ਅਸੀਂ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਦੇਸ਼ ਨਿਕਾਲਾ ਨਹੀਂ ਦਿੰਦੇ ਤਾਂ ਕੀ ਅਸੀਂ ਇੱਕ ਵੱਡੀ ਵਾਰਦਾਤ ਹੋਣ ਦਾ ਇੰਤਜ਼ਾਰ ਕਰ ਰਹੇ ਹਾਂ, ਜਾਂ ਫਿਰ ਮਾਨ ਸਰਕਾਰ ਜਿਹੜੇ ਪ੍ਰਵਾਸੀਆਂ ਦੇ ਉੱਪਰ ਕੋਈ ਧਿਆਨ ਨਹੀਂ ਦੇ ਰਹੀ ਹੈਗੀ ਕਿ ਇਹਨਾਂ ਨੂੰ ਪੰਜਾਬ ਦੇ ਵਿੱਚੋਂ, ਜਿੱਥੇ ਤੁਸੀਂ ਕਹਿੰਦੇ ਹੋ ਰੰਗਲਾ ਪੰਜਾਬ ਬਣਾਉਣਾ, ਰੰਗਲੇ ਪੰਜਾਬ ਦੇ ਵਿੱਚ ਜਦੋਂ ਕੋਈ ਜੀ
ਦੇਖੋ ਜੀ ਰੰਗਲਾ ਪੰਜਾਬ ਤਾਂ ਬਣਨ ਦੀ ਕੋਈ ਕਸਰ ਨਹੀਂ ਹੈ, ਚੱਲੀ ਜਾਂਦਾ। ਗੱਲ ਕਰ ਜੋ ਵੀ ਪ੍ਰਵਾਸੀ ਨੇ ਜਾਂ ਉਰਾਂ ਪਰਾਂ ਮਤਲਬ ਸਾਈਡਾਂ ਤੇ ਬੈਠੇ ਬੰਦੇ ਨੇ ਜਿਨ੍ਹਾਂ ਦੀ ਕੋਈ ਪਹਿਚਾਣ ਨਹੀਂ, ਜਿਨ੍ਹਾਂ ਦੇ ਕੋਲ ਕੋਈ ਆਇਡੈਂਟੀਟੀ ਨਹੀਂ, ਕੱਲ ਨੂੰ ਉਹ ਕਾਰਵਾਈ ਕਰਕੇ ਤੁਰ ਜਾਂਦੇ ਨੇ।
ਹੂੰ। ਜੀ ਜੀ। ਹੂੰ।
ਅੱਜ ਕੱਲ ਜਿਹੜਾ ਸਿਸਟਮ ਹੈ ਥੋੜਾ ਜਿਹਾ ਕੀ ਹੈ, ਕਈ ਵਾਰੀ ਕੋਈ ਨਿੱਜੀ ਮਫਾਦ ਦੇ ਲਈ ਇਹ ਇਸ ਤਰ੍ਹਾਂ ਦੇ ਬੰਦੇ ਨੂੰ ਵਰਤ ਕੇ ਅਗਲੇ ਦਾ ਨੁਕਸਾਨ ਕਰਵਾ ਦੇ ਤੇ ਇਹ ਆਪਦਾ ਪਰਾਂ ਤੁਰ ਜਾਣ, ਫਿਰ ਕੌਣ ਮਤਲਬ ਇਸ ਗੱਲ ਦਾ ਜ਼ਿੰਮੇਵਾਰ ਹੈ?
ਜੀ। ਹੂੰ।
ਇਸ ਗੱਲ ਤੋਂ ਉਹ ਪਿੰਡ ਦੇ ਵਿੱਚ ਕਾਫੀ ਸਹਿਮ ਪਿਆ ਹੋਇਆ ਹੈ।
ਇਸ ਕਰਕੇ ਬੇਨਤੀ ਤਾਂ ਇਹੀ ਕਰਦੇ ਹਾਂ ਕਿ ਅਲਟੀਮੇਟਮ ਦੀ ਤਰੀਕ ਤੋਂ ਪਹਿਲਾਂ ਸਰਕਾਰ ਇੱਧਰ ਧਿਆਨ ਦੇ ਕੇ ਇਸ ਮਸਲੇ ਨੂੰ ਹੱਲ ਕਰਵਾਵੇ, ਜਾਂ ਜੋ ਲੋਕ ਉਹਨਾਂ ਨੂੰ ਰੱਖਣਾ ਚਾਹੁੰਦੇ ਨੇ ਉਹ ਉਹਨਾਂ ਦੀ ਪਹਿਚਾਣ ਤੇ ਉਹਨਾਂ ਦੀ ਜ਼ਿੰਮੇਵਾਰੀ ਵਾਲਾ ਸਿਸਟਮ ਹੋਵੇ।
ਜੀ ਜੀ।
ਨਹੀਂ ਉਹਨਾਂ ਨੂੰ ਜਿਹੜੇ ਮਤਲਬ ਜਿੱਥੋਂ ਆਏ ਨੇ, ਕੋਈ ਕਿਤੋਂ ਆਇਆ ਕੋਈ ਕਿਤੋਂ ਆਇਆ, ਉਹ ਆਪਦਾ ਉੱਥੇ ਜਾ ਕੇ ਸ਼ਿਫਟ ਹੋ ਕੇ ਮਤਲਬ ਰਹਿਣ, ਕੰਮ ਧੰਦਾ ਕਰਨ, ਜੋ ਵੀ ਕਰਦੇ ਆ।
ਹੂੰ ਹੂੰ
ਲੋਕਾਂ ਨੂੰ ਮਤਲਬ ਜਿਹੜਾ ਸਹਿਮ ਹੈ, ਲੋਕਾਂ ਦੇ ਵਿੱਚ ਡਰ ਹੈ, ਕਿਉਂਕਿ ਲੜਕੀਆਂ ਜਾਂਦੀਆਂ ਨੇ, ਬਜ਼ੁਰਗ ਜਾਂਦੇ ਨੇ, ਮਾਤਾਵਾਂ ਜਾਂਦੀਆਂ ਨੇ, ਬੱਚੀਆਂ ਜਾਂਦੀਆਂ ਨੇ, ਮਤਲਬ ਰਸਤੇ ਦੇ ਵਿੱਚ ਬੈਠੇ ਨੇ ਤੇ ਪਿੰਡ ਦੇ ਵਿੱਚ ਵੀ ਹੁੱਲੜਬਾਜ਼ੀ ਕਰਦੇ ਨੇ।
ਹੂੰ। ਜੀ
ਇਹਨਾਂ ਚੀਜ਼ਾਂ ਤੋਂ ਨਿਜਾਤ ਪਾਉਣ ਲਈ ਮਤਲਬ ਪੁਲਿਸ ਪ੍ਰਸ਼ਾਸਨ ਨੂੰ, ਸਰਕਾਰ ਨੂੰ, ਡੀਸੀ ਸਾਹਿਬ ਨੂੰ ਪੂਰਾ ਮਤਲਬ ਇਹਦਾ ਸਹਿਯੋਗ ਕਰਕੇ ਤਾਂ ਕਿ ਪਿੰਡਾਂ ਦੇ ਵਿੱਚ ਹੋ ਰਹੀਆਂ ਘਟਨਾਵਾਂ ਨਾ ਵਾਪਰਨ।
ਜੀ। ਹੂੰ ਹੂੰ
ਕਾਫੀ ਪਿੰਡਾਂ ਦੇ ਵਿੱਚ ਇਹਨਾਂ ਦੀ ਗਿਣਤੀ ਕਾਫੀ ਕਾਫੀ ਹੈਗੀ ਹੈ, ਸਾਈਡਾਂ ਤੇ ਬੈਠੇ ਹੁੰਦੇ ਨੇ, ਫਿਰ ਇੱਕ ਦੂਜੇ ਨੂੰ ਦੇਖ ਕੇ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜਦਾ।
ਹੂੰ ਹੂੰ।
ਇਸ ਕਰਕੇ ਇਸ ਗੱਲ ਨੂੰ ਪਹਿਲਾਂ ਹੀ ਨਜਿੱਠਿਆ ਜਾਵੇ ਤਾਂ ਬਿਹਤਰ ਹੈ।
ਜੀ ਜੀ। ਰਜਿੰਦਰ ਜੀ, ਬਹੁਤ ਹੀ ਸੋਹਣੀ ਗੱਲ ਕਰੀ ਹੈ ਤੁਸੀਂ, ਬਹੁਤ ਹੀ ਵਧੀਆ ਤੁਹਾਡੇ ਜਿਹੜੇ ਕਿ ਵਿਚਾਰ ਨੇ। ਪਰ ਜੇਕਰ ਇੱਕ ਗੱਲ ਕਰੀਏ, ਪਿੱਛੇ ਜੇ ਇੱਕ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋਈ ਸੀ ਕਿ ਲੱਖਾ ਸਿਧਾਣਾ ਵੀ ਅਕਸਰ ਇਹੀ ਕਹਿੰਦਾ ਕਿ ਜੇਕਰ ਤੁਸੀਂ ਦੇਖੋ ਪ੍ਰਵਾਸੀਆਂ ਦੇ ਕੱਪੜਿਆਂ ਦੇ ਜਾਂ ਫਿਰ ਕਈ ਵਾਰ ਕਈ ਕਈ ਪ੍ਰਵਾਸੀਆਂ ਦੇ ਤਾਂ ਬ੍ਰਾਂਡ ਦੇ ਸ਼ੂਜ਼ ਤੱਕ ਪਾਏ ਹੁੰਦੇ ਆ, ਜੋ ਕਿ ਪੰਜਾਬ ਦੇ ਆਮ ਬੰਦੇ ਜਾਂ ਕਿਸਾਨ ਉਹਨਾਂ ਚੀਜ਼ਾਂ ਨੂੰ ਨਹੀਂ ਖਰੀਦ ਸਕਦੇ ਹੁੰਦੇ।
ਚੱਲ
ਪਰ ਜਿੱਥੇ ਹੁਣ ਤੁਹਾਡੀ ਇਹ ਗੱਲ ਹੋਈ ਹੈ ਵੀ ਉਹ ਨਾ ਹੀ ਤਾਂ ਕਿਸੇ ਦੇ ਦਿਹਾੜੀ ਜਾਂਦੇ ਨੇ, ਨਾ ਕੋਈ ਕੰਮ ਕਰਦੇ ਨੇ, ਫਿਰ ਉਹ ਖਾਂਦੇ ਕਿੱਥੋਂ ਆ, ਉਹਨਾਂ ਨੂੰ ਇਨਕਮ ਕਿੱਥੋਂ ਆਉਂਦੀ ਆ? ਪਰ ਨਾਲ ਹੀ ਇੱਕ ਬਹੁਤ ਵੱਡਾ ਸਵਾਲ ਇਹ ਵੀ ਖੜਾ ਹੋ ਰਿਹਾ, ਸਾਡੇ ਹਸਪਤਾਲਾਂ ਦੇ ਵਿੱਚ ਜਾ ਕੇ ਪਿੱਛੇ ਜਿਹੇ ਇੱਕ ਵੀਡੀਓ ਕਾਫੀ ਵਾਇਰਲ ਹੋਈ ਸੀ, ਪ੍ਰਵਾਸੀਆਂ ਵੱਲੋਂ ਆਪਣੇ ਸਪਰਮ ਨੇ ਜਿਹੜੇ ਕਿ ਉਹ ਡੋਨੇਟ ਕੀਤੇ ਜਾਂਦੇ ਨੇ ਤੇ ਉਹਨਾਂ ਦੇ ਬਦਲੇ ਉਹ ਪੈਸੇ ਲੈ ਕੇ ਆਉਂਦੇ ਨੇ ਤਾਂ ਕਿ ਪੰਜਾਬ ਦੇ ਵਿੱਚ ਜਿਹੜੀ ਕਿ ਇਹ ਆਉਣ ਵਾਲੀ ਸਾਡੀ ਪੀੜ੍ਹੀ ਹੈ ਤੇ ਉਹ ਕਿਤੇ ਨਾ ਕਿਤੇ ਜਿਹੜੀ ਇਹਨਾਂ ਦੇ ਵਿੱਚ ਅੰਸ਼ ਆ ਜਿਹੜਾ ਉਹ ਪਾਇਆ ਜਾਵੇ।
ਹਾਂਜੀ, ਦੇਖੋ ਜੀ, ਕਈ ਵਾਰੀ ਤਾਂ ਕੀ ਹੈ ਮਤਲਬ ਇੱਥੇ ਕਾਫੀ ਕੁਝ ਚੱਲੀ ਜਾਂਦਾ, ਡਰੱਗ ਸਮਗਲਿੰਗ ਤਾਂ ਹੈਗੀ ਹੈ, ਇੱਥੇ ਮਤਲਬ ਆਰਗਨ ਸਮਗਲਿੰਗ ਦਾ ਕੰਮ ਵੀ ਚੱਲਦਾ ਹੁੰਦਾ ਹੈ। ਪਿੱਛੇ ਜੇ ਕਈ ਬੰਦੇ ਜਾਂ ਕਈ ਡਾਕਟਰ ਇਸ ਦੇ ਨਾਲ ਸੰਬੰਧਿਤ ਕਾਨੂੰਨ ਦੇ ਸ਼ਿਕੰਜੇ ਵਿੱਚ ਆਏ ਨੇ, ਮਤਲਬ ਵੀ ਗੁਰਦੇ ਹੈ ਨਾ, ਕਿਡਨੀ ਵੀ ਟ੍ਰਾਂਸਪਲਾਂਟ ਵਾਲਾ ਸਿਸਟਮ ਵਾਸਤੇ ਉਹਦੇ ਚ ਪੈਸੇ ਲੈ ਕੇ ਕਿਡਨੀ ਕਿਸੇ ਨੂੰ ਦੇ ਦੇਣੀ, ਜਾਂ ਮਤਲਬ ਉਹਦਾ ਬਿਜ਼ਨਸ ਕਰਨ ਵਾਲੇ ਕਈ ਬਾਹਰਲੇ ਸਾਊਦੀ ਅਰਬ ਜਾਂ ਇਰਾਨ, ਇਰਾਕ ਉੱਧਰਲੇ ਪਾਸੇ ਭੇਜਦੇ ਹੁੰਦੇ ਸੀਗੇ ਡਾਕਟਰ।
ਹੂੰ ਹੂੰ ਹੂੰ। ਜੀ ਜੀ। ਹੂੰ ਹੂੰ
ਉਹ ਕਾਫੀ ਮਤਲਬ ਜਿਹੜਾ ਸਿਸਟਮ ਉਹ ਹੈ ਸੀ, ਲੋਕਾਂ ਦੇ ਵਿੱਚ ਸਹਿਮ ਦਾ ਡਰ ਹੈ, ਸਹਿਮ ਹੈ ਪੂਰਾ ਕਿ ਕਿਤੇ ਕਿਸੇ ਘਟਨਾ ਨੂੰ ਇਹ ਅੰਜਾਮ ਵੀ ਦੇ ਸਕਦੇ ਨੇ, ਪਿੰਡ ਦੇ ਵਿੱਚ ਨਸ਼ਾਖੋਰੀ ਵਾਲਾ ਮਸਲਾ ਵੀ ਕਰ ਸਕਦੇ ਨੇ, ਪਿੰਡ ਦੇ ਵਿੱਚ ਕੋਈ ਹੋਰ ਜਿਹੜੀ ਅਣਸੁਰੱਖਿਆ ਦਾ ਮਾਹੌਲ ਹੈ ਉਹ ਇਹ ਪੈਦਾ ਕਰ ਸਕਦੇ ਨੇ।
ਹੂੰ ਹੂੰ
ਇਸ ਕਰਕੇ ਲੋਕਾਂ ਦੀ ਪੁਰਜ਼ੋਰ ਅਪੀਲ ਹੈ ਪ੍ਰਸ਼ਾਸਨ ਨੂੰ ਕਿ ਜਿਹੜਾ ਇਹ ਮਸਲਾ ਹੈ ਇਹਨੂੰ ਜਲਦੀ ਤੋਂ ਜਲਦੀ ਨਜਿੱਠਿਆ ਜਾਵੇ। ਫਿਰ ਉਸ ਤੋਂ ਬਾਅਦ ਜੇ ਕਿਸੇ ਘਟਨਾ ਨੂੰ ਅੰਜਾਮ ਦੇਤਾ, ਉਸ ਤੋਂ ਬਾਅਦ ਫਿਰ ਸੱਪ ਲੰਘੇ ਤੋਂ ਲਕੀਰ ਕੁੱਟਣ ਦਾ ਕੋਈ ਫਾਇਦਾ ਨਹੀਂ। ਹੁਣ ਸਮਾਂ ਹੈਗਾ, ਇਸ ਗੱਲ ਨੂੰ ਨਜਿੱਠਿਆ ਜਾ ਸਕਦਾ।
ਜੀ ਬਿਲਕੁਲ। ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ, ਆਪਣੇ ਕੀਮਤੀ ਵਿਚਾਰ ਸਾਡੇ ਚੈਨਲ ਜ਼ਰੀਏ ਦਰਸ਼ਕਾਂ ਦੇ ਨਾਲ ਸਾਂਝੇ ਕੀਤੇ ਨੇ।
ਧੰਨਵਾਦ।
ਜੀ। ਸੋ ਦੋਸਤੋ, ਇਹ ਸੀ ਰਜਿੰਦਰ ਜੀ ਜੋ ਅਕਸਰ ਸਾਡੇ ਨਾਲ ਆਪਣੇ ਕੀਮਤੀ ਵਿਚਾਰ ਜਿਹੜੇ ਸਾਂਝੇ ਕਰਦੇ ਰਹਿੰਦੇ ਨੇ ਤੇ ਬਹੁਤ ਹੀ ਵੱਡੀ ਗੱਲ ਹੈ, ਫਤਿਹਗੜ੍ਹ ਸਾਹਿਬ ਦੇ ਕੋਲੇ ਕੋਈ ਪਿੰਡ ਹੈ ਤੇ ਉੱਥੋਂ ਜਿਹੜਾ ਇਹ ਪੂਰਾ ਮਾਮਲਾ ਨਿਕਲ ਕੇ ਸਾਹਮਣੇ ਆਇਆ ਹੈ ਕਿ ਉੱਥੋਂ ਪ੍ਰਵਾਸੀਆਂ ਨੂੰ ਪਿੰਡ ਛੱਡਣ ਦਾ ਜਿਹੜਾ ਫਰਮਾਨ ਹੈ ਉਹ ਜਾਰੀ ਕਰ ਦਿੱਤਾ ਗਿਆ। ਫਰਮਾਨ ਜਿਹੜਾ ਜਾਰੀ ਕਰਨ ਦੀ ਵਜ੍ਹਾ ਉਹ ਇਹ ਹੈ ਕਿ ਉੱਥੇ ਵੱਡੀ ਮਾਤਰਾ ਦੇ ਵਿੱਚ ਕੋਈ ਖਾਲੀ ਪਲਾਟ ਦੇ ਵਿੱਚ ਜਿਹੜਾ ਪ੍ਰਵਾਸੀਆਂ ਦਾ ਇੱਕਦਮ ਇੰਨਾ ਵੱਧ ਜਾਣਾ ਤੇ ਦਿਨ ਬ ਦਿਨ ਸਾਡੇ ਪੰਜਾਬ ਦੇ ਵਿੱਚ ਲਗਾਤਾਰ ਵਾਰਦਾਤਾਂ ਦਾ ਵੱਧ ਜਾਣਾ ਤੇ ਲੋਕਾਂ ਦੇ ਵਿੱਚ ਸਹਿਮ ਦਾ ਮਾਹੌਲ ਹੈ ਜਿਹੜਾ ਉਹ ਬਣਦਾ ਹੀ ਹੈ। ਤੇ ਹੈਰਾਨੀ ਦੀ ਗੱਲ ਇਹ ਹੈ ਕਿ ਉਹ ਕਿਸੇ ਦੇ ਕੋਈ ਕੰਮਕਾਰ ਨਹੀਂ ਕਰਦੇ, ਪਰ ਫਿਰ ਵੀ ਪੇਟ ਭਰਨ ਦੇ ਲਈ ਸਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਕੰਮਕਾਰ ਜ਼ਰੂਰ ਕਰਨਾ ਪੈਂਦਾ, ਜੋ ਕਿ ਉਹ ਨਹੀਂ ਕਰਦੇ। ਤਾਂ ਫਿਰ ਪਿੰਡ ਵਾਸੀਆਂ ਦਾ ਸਵਾਲ ਇਹ ਹੈ ਕਿ ਇਹ ਖਾਂਦੇ ਕਿੱਥੋਂ ਨੇ? ਤੇ ਜੇਕਰ ਸਾਡੇ ਪਰਿਵਾਰ ਦੇ ਮੈਂਬਰ ਕੋਈ ਬਾਹਰ ਸੈਰ ਕਰਨ ਦੇ ਲਈ ਜਾਂਦੇ ਨੇ ਤਾਂ ਉਹਨਾਂ ਨੂੰ ਵੀ ਇੱਕ ਡਰ ਲੱਗਦਾ ਕਿ ਸਾਡੀਆਂ ਬੱਚੀਆਂ ਵੀ ਜਾਂਦੀਆਂ ਨੇ ਤੇ ਸਾਡੀਆਂ ਮਾਵਾਂ ਭੈਣਾਂ ਵੀ ਜਾਂਦੀਆਂ ਨੇ ਤੇ ਹੋ ਸਕਦਾ ਉਹਨਾਂ ਨਾਲ ਕੋਈ ਵੱਡੀ ਘਟਨਾ ਵਾਪਰਨ ਦਾ ਅਸੀਂ ਡਰਨ ਦਾ ਜਿਹੜਾ ਸਹਿਮ ਦਾ ਮਾਹੌਲ ਆ ਉਹ ਬਣਿਆ ਹੋਇਆ ਵੀ ਉਹਨਾਂ 'ਚ ਕੋਈ ਘਟਨਾ ਅਜਿਹੀ ਨਾ ਵਾਪਰ ਜਾਵੇ ਜਿਸ ਦੇ ਕਾਰਨ ਸਾਡੇ ਹੱਥ 'ਚੋਂ ਸਮਾਂ ਨਿਕਲ ਜਾਵੇ। ਜਿਸ ਤੋਂ ਕਿ ਉਹਨਾਂ ਨੇ ਪੰਜਾਬ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਜਾਵੇ ਤੇ ਸਾਡੇ ਪਿੰਡ ਦੇ ਵਿੱਚੋਂ ਤਾਂ ਬਾਹਰ ਕੱਢਿਆ ਹੀ ਜਾਵੇ, ਜਿਹੜਾ ਕਿ ਉਹਨਾਂ ਨੇ ਫਰਮਾਨ ਉੱਥੋਂ ਜਾਰੀ ਕਰ ਦਿੱਤਾ। ਸੋ ਦੋਸਤੋ, ਇਹ ਸੀ ਸਾਡਾ ਅੱਜ ਦਾ ਸ਼ਾਮ ਦਾ 4 ਵਜੇ ਦਾ ਲਾਈਵ ਪ੍ਰੋਗਰਾਮ ਤੇ ਹੁਣ ਮੈਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ aone punjabi tv। ਕੋਈ ਹੋਰ ਨਵਾਂ ਮੁੱਦਾ ਲੈ ਕੇ ਆਪਾਂ ਤੁਹਾਡੇ ਰੂਬਰੂ।